ਅਸੀਂ ਪਿੰਡ ਅਕਲੀ ਆਏ ਸੀ ਤੇ ਅਸੀਂ ਅੱਜ ਭੁਅਸਤਰ ਸਰਦਾਰ ਸੁਖਵਿੰਦਰ ਸਿੰਘ ਜੀ ਸਨ of Jwala Singh ji ਨੂੰ ਇੱਥੇ ਪਵਾਇਆ ਸੀ ਤਿੰਨ ਪੈਕਟ, ਤੇ ਇਹ ਆਪਾਂ ਉਹਨਾਂ ਦੇ ਬਾਰੇ ਰਿਜ਼ਲਟ ਜਾਨਣਾ ਚਾਹੁੰਦੇ ਆ ਵੀ ਇਹਨਾਂ ਨੂੰ ਕੀ ਕੀ ਫਾਇਦਾ ਹੋਇਆ। ਤੇ ਹੁਣ ਸਰਦਾਰ ਜੀ ਆਪਾਂ ਨੂੰ ਸਾਰਾ ਇਹਦੇ ਬਾਰੇ ਜਾਣਕਾਰੀ ਦੇਣਗੇ ਵੀ ਇਹਨਾਂ ਨੂੰ ਭੁਅਸਤਰਾ ਪਾਉਣ ਨਾਲ ਕੀ ਫਾਇਦਾ ਹੋਇਆ। ਹਾਂਜੀ ਸਰਦਾਰ ਸੁਖਵਿੰਦਰ ਸਿੰਘ ਜੀ, ਇਹ ਭੁਅਸਤਰਾ ਪਾਉਣ ਨਾਲ ਸਾਨੂੰ ਦੱਸੋ ਤੁਹਾਨੂੰ ਕੀ ਕੀ ਫਾਇਦਾ ਹੋਇਆ।
ਪਾਤਰਾ ਤਾਂ ਇਹੀ ਹੈ ਜੀ, ਪਹਿਲਾਂ ਅਸੀਂ ਪਾਉਂਦੇ ਸੀ ਚਾਰ ਗੱਟਿਆਂ ਵਾਂਗੂ, ਸਾ- ਤਿੰਨ ਚਾਰ।
ਯੂਰੀਏ ਦੀ ਗੱਲ ਕਰ ਰਹੇ ਹੋ ਤੁਸੀਂ?
ਯੂਰੀਏ, ਹਾਂਜੀ।
ਅੱਛਾ ਜੀ।
ਉਹ ਯੂਰੀਏ ਦੇ ਬਜਾਏ ਅਸੀਂ ਆਹ ਤੁਸੀਂ ਸਾਨੂੰ ਜਿਹੜਾ ਦਿੱਤਾ ਹੈਗਾ, ਇਹ ਚੀਜ਼ ਨੇ ਸਾਨੂੰ ਬਹੁਤ ਜ਼ਿਆਦਾ ਸਾਨੂੰ ਤਜਰਬਾ ਦਿਖਾਇਆ, ਫਾਇਦਾ ਕੀਤਾ ਜੀ।
ਹਾਂਜੀ, ਤਜਰਬਾ ਫਾਇਦਾ ਕੀਤਾ, ਮਤਲਬ ਵੀ ਯੂਰੀਆ ਆਪਣਾ ਫਿਰ ਕਿੰਨਾ ਘੱਟ ਪਿਆ ਜੀ?
ਹਾਂ। ਯੂਰੀਆ ਤਾਂ ਅਸੀਂ ਦੋ ਬੋਰੀਆਂ ਲਾਈਆਂ।
ਯੂਰੀਆ ਚਾਰ ਤੋਂ ਆਪਾਂ ਦੋ ਬੋਰੀਆਂ ਤੇ ਆ ਗਏ।
ਹਾਂ, ਦੋ ਤੇ ਆ ਗਏ।
ਤੇ ਕਣਕ 'ਚ ਕੋਈ ਫਰਕ ਲੱਗਦਾ ਜੀ?
ਕਣਕ 'ਚ ਕੋਈ ਫਰਕ ਨਹੀਂ। ਕਣਕ ਜਾਣੀ ਵੀ ਜ- ਅੱਗੇ ਨੂੰ ਜਾਣੀ ਜ਼ਿੰਦਗੀ ਦੇ ਵਿੱਚੋਂ ਪਹਿਲੀ ਵਾਰ ਕਣਕ ਨੂੰ ਮੈਂ ਦੇਖ ਰਿਹਾ ਵੀ ਕਣਕ ਮੇਰੀ ਠੀਕ ਹੈ ਜੀ।
ਅੱਛਾ ਜੀ। ਹਾਂਜੀ। ਅੱਛਾ, ਤੁਸੀਂ ਜ਼ਿੰਦਗੀ 'ਚ ਇਹ ਗੱਲ ਕਹਿ ਸਕਦੇ ਹੋ ਵੀ ਯੂਰੀਏ ਦੇ ਨਾਲ ਜਿਹੜੀ ਵੀ ਕਣਕ ਹੁੰਦੀ ਸੀ, ਪਰ ਉਹ ਭੁਅਸਤਰਾਂ ਨਾਲ ਵੀ ਅੱਜ ਤੱਕ ਜ਼ਿੰਦਗੀ 'ਚ ਨਹੀਂ ਦੇਖੀ ਜਿਹੜੀ ਕਣਕ ਹੋਈ ਹੈ।
ਜ਼ਿੰਦਗੀ 'ਚ ਜ਼ਿੰਦਗੀ 'ਚ ਕਹਿ ਸਕਦੇ ਹਾਂ, ਹਾਂ। ਹਾਂਜੀ, ਹਾਂਜੀ। ਆ ਪਹਿਲੇ ਵਾਰ ਦੇਖਿਆ ਇਹ ਜੀ।
ਵੀ ਇਹਦਾ ਫਰਕ ਇੰਨਾ ਹੈ।
ਫਰਕ ਬਹੁਤ ਜ਼ਿਆਦਾ ਹੈ ਜੀ।
ਤੇ ਰੇਹ ਤੇ ਸਪਰੇਅ ਕੋਈ ਕੀਤਾ ਜੀ ਤੁਸੀਂ?
ਰੇਹ ਸਪਰੇ ਕੋਈ ਨਹੀਂ।
ਕੋਈ ਕੀਤਾ ਨਹੀਂ। ਅੱਗੇ ਤੁਸੀਂ ਮੰਨ ਲਓ ਰੇਹ ਸਪਰੇਅ ਕਰਨਾ ਪੈਂਦਾ, ਮੰਨ ਲਓ ਹਜ਼ਾਰ ਤੋਂ ਪੰਦਰਾਂ ਸੌ ਰੁਪਏ ਕਿੱਲੇ ਦੀ।
ਸਾਨੂੰ ਐ ਸੀ ਵੀ ਕਿਤੇ ਤੇਲਾ ਪੈ ਗਿਆ, ਕਿਤੇ ਸੁੰਡੀ ਪੈ ਗਈ, ਜਾਣੀ ਬਿਮਾਰੀ, ਹਾਂ, ਉਹ ਬਿਮਾਰੀ ਪੈਂਦੀ ਸੀ।
ਹਾਂਜੀ, ਕੋਈ ਬਿਮਾਰੀ ਪਈ ਰਹਿੰਦੀ, ਤੇਲ ਦੀ, ਸੁੰਡੀ। ਅੱਛਾ ਜੀ।
ਉਹਦੇ ਬਿਮਾਰੀ ਕਾਰਨ ਇਹਨੇ ਕੱਟਤੇ ਸਾਰੇ ਕੁਛ।
ਸਾਰੇ ਕੁਝ ਕੱਟਤੇ, ਨਾ ਆਪਣਾ ਤੇਲਾ ਪਿਆ, ਨਾ ਕੋਈ ਹੋਰ ਬਿਮਾਰੀ ਪਈ, ਜਿਹਦੇ ਕਰਕੇ ਆਪਾਂ ਨੂੰ ਇੱਕ ਪੈਸੇ ਦਾ ਵੀ ਰੇਹ ਸਪਰੇਅ ਕਰਨਾ ਨਹੀਂ ਪਿਆ।
ਸਾਰੇ ਕੱਟਤੇ। ਨਾ, ਨਾ। ਕੋਈ ਕੁਛ ਨਹੀਂ।
ਤਾਂ ਆਪਣੀ ਐ ਕਹਿ ਸਕਦੇ ਆ ਵੀ ਆਪਾਂ ਰੇਹ ਸਪਰੇਅ ਤੋਂ ਬਿਨਾਂ ਕਣਕ ਇਕੱਲੇ ਦੋ ਗੱਟੇ ਯੂਰੀਏ ਦੇ ਪਏ ਆ।
ਦੋ ਗੱਟੇ ਯੂਰੀਏ ਦੇ ਪਏ ਬਸ।
ਵੀ ਬਸ ਉਹ ਹੋਰ ਆਪਾਂ ਕੁਝ ਨਹੀਂ ਪਾਇਆ।
ਹੋਰ ਕੁਛ ਨਹੀਂ ਪਾਇਆ। ਇੱਕ ਪੈਟਕ ਆਹ ਇਹ ਜਿਹੜਾ ਪੈਟਕ ਹੈ, ਇਹਨੇ ਸਾਨੂੰ ਤਜਰਬਾ ਦਿਖਾਤਾ ਜੀ।
ਕੀਟਨਾਸ਼ਕ। ਆਹ ਪੈਕਟ ਪਾਉਣ ਦੇ ਕਾਰਨ ਹਾਂਜੀ। ਹਾਂਜੀ, ਵੀ ਭਸਤਰਾਂ ਨੇ ਵੀ ਕੀ ਕੀ ਆਪਾਂ ਨੂੰ ਫਾਇਦਾ ਕੀਤਾ।
ਹਾਂ। ਕੀ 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 ਫਾਇਦਾ ਹੋ ਗਿਆ ਜੀ।
ਆ ਆਪਾਂ ਦੇਖ ਸਕਦੇ ਵੀ ਇਹਨਾਂ ਨੇ ਜ਼ਿੰਦਗੀ 'ਚ ਇਹੋ ਜਿਹੀ ਕਣਕ ਨਹੀਂ ਹੋਈ ਜਿਹੜੀ ਇਹ ਐਤਕੀ ਕਹਿ ਰਹੇ ਵੀ ਸਾਡੇ ਖੇਤ 'ਚ ਕਣਕ ਹੋਈ ਹੈ, ਜਿਹਦੇ ਨਾਲ ਆਪਾਂ ਦੱਸ ਸਕਦੇ ਹਾਂ ਵੀ ਇਹਦਾ ਕੀ ਰਿਜ਼ਲਟ।